ਤੇ ਇੱਕ ਉਹ ਹੈ ਜੀ।
ਕੀ ਉੱਥੇ?
ਤੁਸੀਂ ਦੇਖ ਰਹੇ ਹੋ Azad Tv News channel ਤੇ ਮੈਂ ਹਾਂ ਬਨੂ ਸ਼ਰਮਾ। ਅੱਜ ਕੱਲ੍ਹ ਲੁੱਕਸ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਬਹੁਤ ਮੈਟਰ ਕਰਦੀਆਂ, ਚਾਹੇ ਉਹ ਸਕਿਨ ਨੂੰ ਲੈ ਕੇ, ਚਾਹੇ ਉਹ ਹੇਅਰਸ ਨੂੰ ਲੈ ਕੇ ਹੈ। ਅੱਜ ਅਸੀਂ ਪਟਿਆਲਾ ਸ਼ਹਿਰ ਵਿੱਚ ਪਹੁੰਚੇ ਹਾਂ, ਜਿੱਥੇ ਅਜਿਹੇ ਤੁਹਾਨੂੰ ਅਸੀਂ Cosmatologist ਤੇ Dermatologist ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਕੋਲੇ ਬਹੁਤ ਸਾਰੀ ਸਪੈਸ਼ਲਿਟੀਜ਼ ਨੇ। ਉਹਨਾਂ ਦੇ ਕਲੀਨਿਕ ਦੀ ਗੱਲ ਕਰੀਏ ਤਾਂ ਹੇਅਰ ਟ੍ਰਾਂਸਪਲਾਂਟ ਵੀ ਹੁੰਦਾ, ਐਂਟੀ ਏਜਿੰਗ ਟ੍ਰੀਟਮੈਂਟ ਵੀ ਹੁੰਦਾ, ਰਿੰਕਲ ਟ੍ਰੀਟਮੈਂਟ ਵੀ ਹੁੰਦਾ, ਬੋਟੋਕਸ ਜੋ ਕਿ ਅੱਜ ਕੱਲ੍ਹ ਬਹੁਤ ਔਨ ਟ੍ਰੈਂਡ ਹੈ, ਲਿਪ ਫਿਲਰਸ ਹੋ ਗਏ। ਤਾਂ ਅੱਜ ਕੱਲ੍ਹ ਇਹ ਨਾ ਸਿਰਫ ਸੈਲੀਬ੍ਰਿਟੀਜ਼ ਦੀ ਨੀਡ ਹੈ, ਅੱਜ ਕੱਲ੍ਹ ਆਮ ਇਨਸਾਨ ਵੀ ਇਹਨੂੰ ਬਹੁਤ ਈਜ਼ੀਲੀ ਲੈ ਰਹੇ ਨੇ। ਤਾਂ ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮਲਹੋਤਰਾ ਸਕਿਨ ਲੇਜ਼ਰ ਤੇ ਹੇਅਰ ਟ੍ਰਾਂਸਪਲਾਂਟ ਤੋਂ ਮੇਰੇ ਨਾਲ ਡਾਕਟਰ ਰਿਤੂ ਮਲਹੋਤਰਾ ਜੀ ਮੌਜੂਦ ਨੇ। ਲਗਭਗ ਇਹਨਾਂ ਨੂੰ 20 ਸਾਲ ਇਸ ਖੇਤਰ ਵਿੱਚ ਹੋ ਚੁੱਕੇ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ ਕਿ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਉੱਤੇ ਵਰਕਆਊਟ ਕਰ ਰਹੇ, ਜਿੱਦਾਂ ਮੀਜ਼ੋਥੈਰੇਪੀ ਹੋ ਗਈ, ਹੋਰ ਕਈ ਸਾਰੇ ਹਾਈਲਾਈਟਸ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, ਹੋਰ ਜਿਵੇਂ ਲੇਜ਼ਰ ਹੇਅਰ ਰਿਡਕਸ਼ਨ ਹੋ ਗਿਆ ਹੈ ਨਾ, ਅਤੇ ਰਿੰਕਲਸ, ਐਂਟੀ ਏਜਿੰਗ ਟਰੀਟਮੈਂਟਸ ਹੈਗੇ, ਜਿਵੇਂ RF special ਹੁੰਦਾ ਸਾਡੇ ਕੋਲ ਟਰੀਟਮੈਂਟ ਫੋਰ ਐਂਟੀ ਏਜਿੰਗ, ਜਿਹੜੀ ਜਿਵੇਂ ਮਸ਼ੀਨ ਨਾਲ ਹੁੰਦਾ ਹੈ ਨਾ, ਰੇਡੀਓ ਫ੍ਰੀਕੁਐਂਸੀ ਐਗਜ਼ਿਲਿਸ ਦੀ ਮਸ਼ੀਨ ਹੁੰਦੀ ਹੈ, ਸਪੈਸ਼ਲ ਹਾਈ ਐਨਰਜੀ ਦਿੱਤੀ ਜਾਂਦੀ ਹੈ, ਜਿਸ ਨਾਲ ਮਸਲਸ ਸਾਡੇ ਆਪਣੇ ਕੋਲੇਜਨ ਬਿਲਡ ਕਰਦੇ ਹੈ ਔਰ ਪੇਸ਼ੈਂਟਸ ਦੀ ਨਾਨ ਇਨਵੇਸਿਵ, ਜਿਹੜੇ ਡਰਦੇ ਹੈਗੇ ਫਿਲਰਸ ਤੋਂ ਜਾਂ ਬੋਟੋਕਸ ਤੋਂ, ਉਹ ਕਰਵਾ ਸਕਦੇ ਹੈਗੇ। ਉਹਦੇ ਨਾਲ ਲਿਫਟ ਵੀ ਆਉਂਦਾ ਹੈਗਾ ਹੈ ਨਾ। ਹੋਰ we do thread lifts also, ਅਤੇ ਸਾਡੇ ਕੋਲ ਲੇਜ਼ਰ ਰੀਸਰਫੈਕਸ ਵੀ ਹੈ, ਜਿਹਦੇ ਨਾਲ ਰੀਸਰਫੇਸਿੰਗ ਹੁੰਦੀ ਹੈ ਅਤੇ ਉਹਦੇ ਨਾਲ ਵੀ ਸਕਿਨ ਦੀ ਟਾਈਟਨਿੰਗ ਹੁੰਦੀ ਹੈ। ਉਹ ਵੀ ਐਂਟੀ ਏਜਿੰਗ ਟਰੀਟਮੈਂਟ 'ਚ ਹੀ ਇੱਕ ਮੋਡੈਲਿਟੀ ਹੈਗੀ ਨਿਊ ਨਾ। ਐਂਡ ਬਾਕੀ ਲੇਜ਼ਰ ਹੇਅਰ ਰਿਡਕਸ਼ਨ ਜਾਂ ਹੋਰ ਸਾਰੇ ਸਕਿਨ ਦੇ ਪੀਲਸ, ਹਾਈਡਰਾ ਫੇਸ਼ੀਅਲਸ, ਹੋਰ ਮੈਡੀਫੇਸ਼ੀਅਲਸ, ਸਾਡੇ ਕੋਲ ਸਾਰਾ ਮਤਲਬ provision, all the cosmetic treatments we do, ਹੈ ਨਾ। ਇਨ ਐਡੀਸ਼ਨ ਹੇਅਰ ਟ੍ਰਾਂਸਪਲਾਂਟ ਵੀ ਕਰਦੇ ਹਾਂ ਅਸੀਂ ਨਾ।
ਪੇਸ਼ੈਂਟਸ ਦੀ।
ਤੇ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਲਗਭਗ 20 ਸਾਲ ਤੁਹਾਨੂੰ ਇਸ ਖੇਤਰ ਵਿੱਚ ਹੋ ਚੁੱਕੇ ਹੋ, ਤੁਸੀਂ ਕੀ ਬਦਲਾਵ ਦੇਖਿਆ as a cosmetologist? Technology wise ਕਈ ਚੀਜ਼ਾਂ ਐਡਵਾਂਸ ਹੋ ਚੁੱਕੀਆਂ ਨੇ। ਇਹ ਟ੍ਰੀਟਮੈਂਟ ਕਰਵਾਉਣ ਤੋਂ ਬਾਅਦ, ਭਾਵੇਂ ਉਹ ਸਕਿਨ ਦਾ ਟ੍ਰੀਟਮੈਂਟ ਹੈ, ਉਹਨਾਂ ਦੇ ਕੌਨਫੀਡੈਂਸ ਲੈਵਲ 'ਚ ਕਿੰਨਾ ਕੁ ਬਦਲਾਵ ਆਉਂਦਾ, ਲੁੱਕਸ 'ਚ ਕਿੰਨਾ ਕੁ ਬਦਲਾਵ ਆਉਂਦਾ?
ਹਾਂ, ਬਹੁਤ। ਜਿਵੇਂ ਨਾ ਪੇਸ਼ੈਂਟਸ ਪਹਿਲਾਂ ਜਿਵੇਂ ਫੀਮੇਲਸ ਅੰਦਰ ਹੀ ਰਹਿੰਦੀਆਂ ਸੀ, ਹੁਣ ਜਿਵੇਂ ਸੋਸ਼ਲਾਈਜ਼ ਕਰਕੇ ਔਰ ਅਵੇਅਰਨੈਸ ਕਰਕੇ patients are not hesitant for treatments. ਪਹਿਲਾਂ ਬਹੁਤ ਡਰਦੇ ਸੀ ਲੋਕ ਇੰਜੈਕਸ਼ਨਸ ਤੋਂ ਜਾਂ ਲੇਜ਼ਰ ਟਰੀਟਮੈਂਟ ਤੋਂ, ਇੱਕ ਫੋਬੀਆ ਸੀਗਾ। They wanted to get good looks, but ਇਹ ਟਰੀਟਮੈਂਟ ਨਹੀਂ ਚਾਹੁੰਦੇ ਸੀਗੇ। ਇਸ ਕਰਕੇ ਹੁਣ ਪਰ ਬਹੁਤ ਮਤਲਬ ਸਟੈਪ ਇਨ ਹੀ ਕਰਦੇ ਆ ਫॉर ਟਰੀਟਮੈਂਟਸ ਲੋਕੀ ਨਾ।
ਜਿੱਦਾਂ ਤੁਸੀਂ ਬੋਟੋਕਸ ਦੀ ਗੱਲ ਕੀਤੀ ਹੈ, ਬੋਟੋਕਸ ਅੱਜ ਪੇਨਫੁਲ ਹੋਣਗੇ, ਕਿੰਨੇ ਕੁ ਮਤਲਬ ਪੇਨਲੈਸ ਹੈ? ਤੇ ਬੋਟੋਕਸ ਹੋ ਗਏ, ਲਿਪ ਫਿਲਰਸ ਹੋ ਗਏ, ਕਈ ਵਾਰ ਇੱਦਾਂ ਹੁੰਦਾ ਕਿ ਲਿਪ ਫਿਲਰਸ ਕਰਵਾਉਂਦੇ ਨੇ, ਸਕਸੈਸਫੁਲ ਹੋ ਵੀ ਜਾਂਦਾ, ਨਹੀਂ ਵੀ ਹੁੰਦਾ।
ਹਾਂ, ਕਈ ਅਗਰ ਰਾਈਟ ਟੈਕਨੀਕ ਨਾਲ ਨਾ ਕੀਤਾ ਜਾਵੇ ਜਾਂ ਪੇਸ਼ੈਂਟ ਦੀ ਸਿਲੈਕਸ਼ਨ ਠੀਕ ਨਾ ਹੋਵੇ ਤਾਂ ਲਿਪ ਫਿਲਰਸ ਕਈ ਵਾਰੀ ਨਹੀਂ ਓਨੇ ਐਕਸਪੈਕਟਿਡ ਰਿਜ਼ਲਟਸ ਆਉਂਦੇ, but overall it is safe ਅਗਰ ਸਹੀ ਤਰੀਕੇ ਨਾਲ ਕੀਤਾ ਜਾਵੇ ਔਰ ਬਹੁਤ ਅੱਛੇ ਰਿਜ਼ਲਟਸ ਹੈ ਔਰ ਬਹੁਤ it adds to the looks of the patients, ਹੈ ਨਾ, ਮਤਲਬ ਇਨਕਰੀਜ਼ ਕਰਦਾ ਉਹਦੀ ਕੌਨਫੀਡੈਂਸ ਨੂੰ ਔਰ ਉਹਦੀ ਲੁੱਕਸ ਬਹੁਤ ਇੰਪਰੂਵ ਕਰ ਦਿੰਦਾ ਪੇਸ਼ੈਂਟ ਦੀ ਨਾ।
ਤੇ ਤੁਸੀਂ ਡਾਈਟ ਕਿੱਦਾਂ ਦੀ ਪ੍ਰੈਫਰ ਕਰਦੇ ਹੋ? ਜਦੋਂ ਕੋਈ ਸਕਿਨ ਟ੍ਰੀਟਮੈਂਟ ਕਰਵਾ ਕੇ ਜਾਂਦਾ, ਤੁਸੀਂ ਡਾਈਟ ਕਿੱਦਾਂ ਦੀ ਦੱਸਦੇ ਹੋ?
ਡਿਪੈਂਡ ਕਰਦਾ ਹੈ ਕਿ ਉਹਨੂੰ ਕੀ ਪ੍ਰੋਬਲਮ ਸੀ। ਜਿਵੇਂ ਐਕਨੇ ਹੈ ਤਾਂ ਆਪਾਂ ਉਹਨੂੰ ਥੋੜ੍ਹੀ ਜਿਹੀ ਆਇਲ ਫ੍ਰੀ ਡਾਈਟ ਜਾਂ ਹੋਰ ਮਤਲਬ ਫਰੂਟਸ ਐਂਡ ਵੈਜੀਟੇਬਲਸ ਐਡਵਾਈਸ ਕਰਦੇ ਹਾਂ। ਅਗਰ ਕੋਈ ਐਂਟੀ ਏਜਿੰਗ ਲਈ ਹੈ ਤਾਂ ਉਹਦੇ ਨੂੰ ਨਾਰਮਲ ਬੈਲੈਂਸ ਡਾਈਟ ਦੇ ਇਲਾਵਾ ਕੋਲੇਜਨ ਔਰ ਜਿਵੇਂ ਐਂਟੀਆਕਸੀਡੈਂਟਸ ਜ਼ਿਆਦਾ ਅਸੀਂ ਪ੍ਰੈਫਰ ਕਰਦੇ ਹੈਗੇ ਡਾਈਟ 'ਚ ਨਾ ਇਹ।
ਤੇ ਜਦੋਂ ਤੁਸੀਂ ਟ੍ਰੀਟਮੈਂਟ ਕਰਦੇ ਹੋ, ਬਹੁਤ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਨਾ। ਸਭ ਤੋਂ ਵੱਡਾ ਤੁਹਾਡੇ ਲਈ ਚੈਲੰਜ ਕੀ ਰਹਿੰਦਾ ਉਸ ਦੌਰਾਨ, ਚਾਹੇ ਉਹ ਤੁਸੀਂ ਸਕਿਨ ਦਾ ਟ੍ਰੀਟਮੈਂਟ ਕਰ ਰਹੇ ਹੋ, ਚਾਹੇ ਹੇਅਰ ਟ੍ਰਾਂਸਪਲਾਂਟ ਕਰ ਰਹੇ ਹੋ?
ਚੈਲੰਜ ਇਹ ਹੁੰਦਾ ਕਿ ਪੇਸ਼ੈਂਟ ਦੀਆਂ ਨੂੰ ਪਹਿਲਾਂ ਤਾਂ ਉਹਦੀਆਂ ਐਕਸਪੈਕਟੇਸ਼ਨਸ ਔਰ ਸਾਡੀ ਜੋ ਅਸੀਂ ਰਿਜ਼ਲਟਸ ਦੇਣੇ ਹੈ, ਉਸ ਲਈ ਕਾਉਂਸਲਿੰਗ ਦੀ ਜ਼ਰੂਰਤ ਹੈਗੀ ਹੈ ਨਾ, because sometimes patients ਬਹੁਤ ਜ਼ਿਆਦਾ ਸੋਚ ਕੇ ਆਉਂਦੇ ਹੈ ਅਤੇ ਉਹਨਾਂ ਨੂੰ ਅਸੀਂ ਰੀਅਲਿਸਟਿਕ ਮਤਲਬ ਜੋ ਅਸੀਂ ਦੇ ਸਕਦੇ ਹਾਂ ਔਰ ਪੇਸ਼ੈਂਟਲੀ ਔਰ ਕੰਸਿਸਟੈਂਟਲੀ। ਕਈ ਵਾਰੀ ਪੇਸ਼ੈਂਟ ਚਾਹੁੰਦਾ ਇੱਕ ਵਾਰ 'ਚ ਹੀ ਮੈਂ ਪਤਾ ਨਹੀਂ ਬਹੁਤ ਜ਼ਿਆਦਾ ਚੇਂਜ ਆ ਜਾਏਗਾ ਮੇਰੇ 'ਚ ਨਾ, ਅਤੇ ਉਹ ਜਿਵੇਂ ਬਿਫੋਰ ਆਫਟਰ ਪਿਕਚਰਸ ਦੇਖਦਾ ਅਤੇ ਪਰ ਉਹ ਕਈ ਮੰਥਸ ਔਰ ਕਈ ਟਾਈਮ ਦਾ ਟਰੀਟਮੈਂਟ ਹੁੰਦਾ ਜਿਸ ਨਾਲ ਕਾਫੀ ਮਤਲਬ ਚੇਂਜ ਆਉਂਦਾ ਹੈ। ਬਾਕੀ ਪੇਸ਼ੈਂਟ ਟੂ ਪੇਸ਼ੈਂਟ ਜਿਹੜੀ ਉਹਦੀ ਕੰਡੀਸ਼ਨ ਓਰੀਜਨਲ ਹੈਗੀ, ਕਈਆਂ ਦੇ ਤਾਂ ਫਾਸਟ, ਜਿਵੇਂ ਬੋਟੋਕਸ ਵਗੈਰਾ ਦਾ ਤਾਂ ਫਾਸਟ ਹੁੰਦਾ। ਕਈ ਅਸੀਂ ਜਿਹੜੇ ਲੇਜ਼ਰਸ ਕਰਦੇ ਹਾਂ ਜਾਂ ਹੋਰ ਟਰੀਟਮੈਂਟਸ ਕਰਦੇ ਹਾਂ, ਉਹ step by step gradually results ਮਿਲਦੇ ਆ, ਅਤੇ ਇਸ ਕਰਕੇ ਉਹ ਪੇਸ਼ੈਂਟ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੁੰਦਾ। ਕਈ ਵਾਰੀ ਉਸ 'ਚ ਪ੍ਰੋਬਲਮ ਆ ਜਾਂਦੀ ਹੈਗੀ।
ਮੀਜ਼ੋਥੈਰੇਪੀ ਬਾਰੇ ਜਾਣਨਾ ਚਾਹਾਂਗੇ, ਮੀਜ਼ੋਥੈਰੇਪੀ 'ਚ ਕੀ ਹੁੰਦਾ?
ਮੀਜ਼ੋਥੈਰੇਪੀ 'ਚ ਦੇਖੋ ਇੱਕ ਸੋਲਿਊਸ਼ਨਸ ਆਉਂਦੇ ਆ ਜਿਸ 'ਚ ਪ੍ਰੋਟੀਨਸ, ਵਿਟਾਮਿਨਸ ਜਾਂ ਕੰਡੀਸ਼ਨ ਦੇ ਅਕੋਰਡਿੰਗਲੀ ਵਾਈਟਨਿੰਗ ਟਰੀਟਮੈਂਟ ਚਾਹੀਦਾ, ਕੀ ਚਾਹੀਦਾ, ਉਹ ਅਸੀਂ ਡਰਮਾਪੈਨ ਦੇ ਨਾਲ ਇਨਫਿਊਜ਼ ਕਰਦੇ ਹਾਂ ਸਕਿਨ 'ਚ ਨਾ, ਤੇ ਉਹ ਮਤਲਬ it yields instant results ਉਹਦੇ ਨਾਲ।
ਕਈ ਲੋਕ ਅਨਵਾਂਟਡ ਹੇਅਰ ਰਿਮੂਵਸ ਕਰਵਾਉਂਦੇ ਨੇ, ਟੈਟੂ ਰਿਮੂਵਲਸ ਹੋ ਗਏ। ਕਈ ਵਾਰ ਹੁੰਦਾ ਕਿ ਟੈਟੂ ਦਾ ਮਾਰਕ ਰਿਮੂਵ ਹੁੰਦਾ, ਕਈ ਵਾਰ ਨਹੀਂ ਹੁੰਦਾ, ਪਰ ਅੱਜ ਕੱਲ੍ਹ ਕਾਫੀ ਜਿੱਦਾਂ ਟੈਕਨੋਲੋਜੀ ਆਪਾਂ ਗੱਲ ਕਰੀਏ ਐਡਵਾਂਸ ਹੋ ਚੁੱਕੀ ਹੈ।
ਪੀਕੋ ਲੇਜ਼ਰਸ ਆ ਗਏ ਹੈ, ਜਿਹਦੇ ਨਾਲ ਉਹ ਟੈਟੂ ਮਤਲਬ ਬਹੁਤ ਅੱਛੀ ਤਰ੍ਹਾਂ ਚਲਾ ਜਾਂਦਾ ਹੈਗਾ, ਪਰ ਫਿਰ ਵੀ ਉਹ ਡਿਪੈਂਡ ਕਰਦਾ ਕਿਹੜੀ ਡਾਈ ਯੂਜ਼ ਹੋਈ, ਉਹਨੂੰ ਕਿੰਨੀ ਡਿਊਰੇਸ਼ਨ ਦਾ ਟੈਟੂ ਹੈਗਾ ਔਰ ਕਿੰਨੀ ਡੈਪਥ 'ਤੇ ਟੈਟੂ ਬਣਿਆ ਹੋਇਆ ਹੈ। ਥੋੜ੍ਹੀ ਜਿਹੀ, ਹਾਂ, ਬਰਨ ਹੁੰਦੀ ਹੈ ਔਰ ਮਲਟੀਪਲ ਸੈਸ਼ਨਸ ਤਾਂ ਰਿਕੁਆਇਰਡ ਹੁੰਦੇ ਹੀ ਹੈ ਟੈਟੂ ਰਿਮੂਵਲ 'ਚ। ਇਹ ਨਹੀਂ ਹੈ ਕਿ ਇੱਕ ਸੈਸ਼ਨ 'ਚ ਤੁਹਾਡਾ ਚਲੇ ਜਾਏਗਾ, ਤੁਹਾਨੂੰ ਮਲਟੀਪਲ ਸੈਸ਼ਨਸ ਲੈਣੇ ਪੈਂਦੇ ਆ।
ਤੇ ਲਗਭਗ ਕਿੰਨੀ ਸਿਟਿੰਗਸ ਦਾ ਹੁੰਦਾ ਟ੍ਰੀਟਮੈਂਟ ਟੈਟੂ ਦਾ?
ਦੇਖੋ, 6 to 10 to 15, depend ਕਰਦਾ ਉਹਦਾ ਟਾਟੂ ਕਿੱਦਾਂ ਦਾ ਹੈ, ਕਿਹੜਾ ਕਲਰਸ ਯੂਜ਼ ਹੋਏ ਹੈ ਜਾਂ ਕਿੰਨੀ ਡੈਪਥ ਹੈ ਔਰ ਕਿੰਨਾ ਪੁਰਾਣਾ ਹੈਗਾ ਟਾਟੂ, ਉਸ 'ਤੇ ਡਿਪੈਂਡ ਕਰਦਾ।
ਤੇ ਰਿਤੂ ਜੀ, ਹੁਣ ਆਪਾਂ ਹੇਅਰ ਟ੍ਰਾਂਸਪਲਾਂਟ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਬਹੁਤ ਐਡਵਾਂਸ ਹੋ ਚੁੱਕੇ ਆ। ਕਈ ਵਾਰ ਇੱਦਾਂ ਹੁੰਦਾ ਕਿ ਜਿਹੜੇ ਡਾਇਬਟਿਕ ਪੇਸ਼ੈਂਟ ਹੁੰਦੇ ਨੇ, ਉਹਨਾਂ ਨੂੰ ਤੁਸੀਂ ਕਿੰਨੀ ਕੁ ਲੈਵਲ ਜਿਹੜਾ ਹੈਗਾ ਟ੍ਰੀਟਮੈਂਟ ਪ੍ਰੈਫਰ ਕਰਦੇ ਹੋ? ਕਿਉਂਕਿ ਬਲੱਡ ਬਹੁਤ ਲੋਸ ਹੁੰਦਾ ਕਿਤੇ ਨਾ ਕਿਤੇ, ਹੋਲਸ ਵੀ।
ਬਲੱਡ ਤਾਂ ਇੰਨਾ ਲੋਸ ਨਹੀਂ ਹੁੰਦਾ, ਪਰ ਵੂੰਡਸ ਬਹੁਤ ਬਣਦੇ ਆ, ਜਿਹੜੇ ਹੇਅਰਸ ਆਪਾਂ ਲੈਂਦੇ ਆ ਜਿੱਥੋਂ ਡੋਨਰ ਏਰੀਆ ਤੋਂ ਔਰ ਜਿੱਥੇ ਆਪਾਂ ਟਰਾਂਸਪਲਾਂਟ ਕਰਦੇ ਆ। ਇਸ ਕਰਕੇ ਉਹਨਾਂ ਦੀ ਵੂੰਡ ਹੀਲਿੰਗ ਲਈ their sugar levels should be controlled ਔਰ ਉਹਨਾਂ ਨੂੰ ਦੇਖ ਕੇ ਵੀ ਸ਼ੂਗਰਸ ਉਹਨਾਂ ਦੀ ਕੰਟਰੋਲ, HbA1c ਦੇਖ ਕੇ ਐਂਡ ਫਰਦਰ ਵੀ ਉਹਨਾਂ ਨੂੰ ਸ਼ੂਗਰ ਲਈ ਕਾਉਂਸਲਿੰਗ ਕਰਕੇ ਔਰ ਮੈਡੀਕੇਸ਼ਨ ਉਹਨਾਂ ਦੀ ਦੇਖ ਕੇ ਫਿਰ ਹੀ ਅਸੀਂ ਕਰਦੇ ਆ, so that they don't have any problem, but definitely they can get it done. ਉਹਨਾਂ ਨੂੰ ਕੋਈ ਕੰਟਰਾਇੰਡੀਕੇਸ਼ਨ ਨਹੀਂ, ਉਹ ਕਰਵਾ ਸਕਦੇ ਆ ਜੇ ਉਹਨਾਂ ਦੀ ਸ਼ੂਗਰ ਲੈਵਲ ਕੰਟਰੋਲ ਹੈ।
ਤੇ ਮਲਹੋਤਰਾ ਸਕਿਨ ਤੇ ਇਹਦਾ ਹੇਅਰ ਟ੍ਰਾਂਸਪਲਾਂਟ ਦਾ USP ਕੀ ਹੈ, ਇੰਟਰਸਟਿੰਗ ਫੈਕਟਰ ਕੀ ਹੈ, ਹਾਈਲਾਈਟਸ ਕੀ ਨੇ?
Highlights, all the cosmetic treatment available ਹੈ ਔਰ ਬਹੁਤ ਹੀ ਰੀਜ਼ਨੇਬਲ ਕਾਸਟ, ਜੋ ਕੰਪੀਟੈਂਟ ਕਾਸਟ ਹੈ, ਉਹ ਸਾਰਿਆਂ ਨੂੰ ਮਤਲਬ ਅਫੋਰਡੇਬਲ ਹੈ, ਮਿਨੀਮਮ ਕਾਸਟ ਤੇ best treatments. We have best machines, ਜਿਵੇਂ ਹੇਅਰ ਰਿਮੂਵਲ ਲਈ ਸੁਪਰੈਨੋ ਐਕਸਲ ਹੈ, then ਟਾਈਟਨਿੰਗ ਲਈ ਸਾਡੇ ਕੋਲ RF ਲਈ ਹੈਗਾ ਐਗਜ਼ਿਲਿਸ BTL, ਜੋ ਕਿ ਇੰਟਰਨੈਸ਼ਨਲ ਬ੍ਰਾਂਡਸ ਹੈ। ਬਾਕੀ ਲਿਊਮੀਨਸ ਦੀ ਸਾਡੇ ਕੋਲ ਰੀਸਰਫੇਸ ਐਕਸ ਹੈ, ਜੋ ਕਿ ਐਂਟੀ ਏਜਿੰਗ ਕਰਦੀ ਹੈਗੀ। ਬਾਕੀ CO2 lasers ਹੈਗੇ, ਮਤਲਬ ਆਲ ਇੰਟਰਨੈਸ਼ਨਲੀ ਬੈਸਟ ਬ੍ਰਾਂਡਸ ਹੈ ਔਰ ਬੈਸਟ ਕਾਸਟ 'ਤੇ ਹੈ ਅਵੇਲੇਬਲ ਹੈਗੇ।
ਤੁਸੀਂ ਕਿਹੜੀ ਕਿਹੜੀ ਚੀਜ਼ਾਂ ਫਿਊਚਰ ਤੇ ਕੰਮ ਕਰ ਰਹੇ ਹੋ? ਕੋਈ ਨਵੀਂ ਚੀਜ਼ ਐਡ ਔਨ ਹੋਣ ਜਾ ਰਹੀ ਹੈ ਜਿਹੜੀ ਕਿ ਪਟਿਆਲਾ ਨਿਵਾਸੀਆਂ ਲਈ ਕਾਈਂਡ ਆਫ ਸਰਪ੍ਰਾਈਜ਼ ਹੈਗੀ? ਕੁਝ ਟ੍ਰੀਟਮੈਂਟ ਤੇ ਤੁਸੀਂ ਵਰਕਆਊਟ ਕਰ ਰਹੇ ਹੋ?
ਹਾਂਜੀ, ਉਹ ਲੇਜ਼ਰ ਰੀਸਰਫੈਕਸ 'ਤੇ ਅਸੀਂ ਵਰਕ ਕਰ ਰਹੇ ਹਾਂ, ਜੋ ਕਿ ਸਾਡੀ ਲੇਟੈਸਟ ਮਸ਼ੀਨ ਹੈ, ਜੋ ਐਕਨੇ ਸਕਾਰਸ ਲਈ, ਰਿੰਕਲਸ ਲਈ, ਓਪਨ ਪੋਰਸ ਲਈ ਔਰ ਓਵਰਆਲ ਸਕਿਨ ਰੀਜੂਵਨੇਸ਼ਨ ਲਈ ਔਰ ਹੇਅਰ 'ਤੇ ਵੀ ਉਹ ਕੰਮ ਕਰਦੀ ਹੈਗੀ, ਹੇਅਰ ਫਾਲ ਲਈ ਨਾ, and that also works. ਠੀਕ
ਤਾਂ ਤੁਸੀਂ ਦੇਖਿਆ ਸੀ ਕਿ ਡਾਕਟਰ ਰਿਤੂ ਮਲਹੋਤਰਾ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਸਾਨੂੰ ਹੇਅਰ ਟ੍ਰਾਂਸਪਲਾਂਟ ਬਾਰੇ ਵੀ ਦੱਸਿਆ ਕਿ ਬਹੁਤ ਸਾਰੀਆਂ ਚੀਜ਼ਾਂ ਐਡਵਾਂਸ ਹੋ ਚੁੱਕੀਆਂ ਨੇ, ਜਿੱਥੇ ਆਪਾਂ ਸਕਿਨ ਟ੍ਰੀਟਮੈਂਟਸ ਦੀ ਗੱਲ ਕਰੀਏ, ਭਾਵੇਂ ਉਹ ਐਂਟੀ ਏਜਿੰਗ ਹੈ, ਰਿੰਕਲਸ ਹੈ, ਪਿਗਮੈਂਟੇਸ਼ਨ ਹੈ, ਟੈਟੂ ਰਿਮੂਵਲਸ ਨੇ ਜਾਂ ਫਿਰ ਫੇਸ ਲਿਫਟਿੰਗ ਹੈ, ਕਈ ਸਾਰੀਆਂ ਚੀਜ਼ਾਂ ਤੇ ਇਹਨਾਂ ਦਾ ਵਰਕਆਊਟ ਚੱਲ ਰਿਹਾ। ਹੁਣ ਐਡਵਾਂਸ ਟੈਕਨੋਲੋਜੀਜ਼ ਵੀ ਆ ਰਹੀਆਂ ਨੇ, ਜਿੱਦਾਂ ਇਹ ਮੀਜ਼ੋਥੈਰੇਪੀ ਬੜੇ ਵਧੀਆ ਤਰੀਕੇ ਨਾਲ ਕਿੱਥੇ ਕੀਤੀ ਜਾਂਦੀ। ਹਰ ਜਿਹੜਾ ਸਕਿਨ ਨਾਲ ਜੁੜਿਆ ਟਰੀਟਮੈਂਟ ਇੱਥੇ ਤੁਹਾਨੂੰ ਮਲਹੋਤਰਾ ਸਕਿਨ ਤੇ ਹੇਅਰ ਟ੍ਰਾਂਸਪਲਾਂਟ ਕਲੀਨਿਕ ਤੁਹਾਨੂੰ ਇੱਥੇ ਅਵੇਲੇਬਲ ਹੋਏਗਾ। ਇੱਕ ਵਾਰ ਤੁਸੀਂ ਪਟਿਆਲਾ ਜ਼ਰੂਰ ਵਿਜ਼ਿਟ ਕਰੋ ਤੇ ਇਹਨਾਂ ਦੇ ਜਿਹੜੇ ਸਰਵਿਸਿਜ਼ ਨੇ ਸਕਿਨ ਟਰੀਟਮੈਂਟਸ ਨੂੰ ਲੈ ਕੇ, ਇੱਕ ਵਾਰੀ ਜ਼ਰੂਰ ਇਹਨਾਂ ਦਾ ਐਕਸਪੀਰੀਅੰਸ ਲਵੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।